ਦੋਸਤੋ, ਪਾਕਿਸਤਾਨ ਦੇ ਜਿਹੜੇ ਹਾਲਾਤ ਆ, ਵੈਸੇ ਤਾਂ ਜਦੋਂ ਦਾ ਜਿਹੜਾ ਉੱਨੀ ਸੌ ਸੰਤਾਲੀ ਦਾ ਇਹ ਮੁਲਕ ਬਣਿਆ, ਉਦੋਂ ਤੋਂ ਹੀ ਜਿਹੜੇ ਆ ਅਸਥਿਰਤਾ ਦਾ ਸ਼ਿਕਾਰ ਨੇ, ਅਨਸਟੇਬਿਲਟੀ ਉੱਥੇ ਬਹੁਤ ਵੱਡੇ ਪੱਧਰ ਤੇ ਹੈ। ਪਰ ਇਸ ਸਮੇਂ ਜਿਹੜੇ ਹਾਲਾਤ ਆ, ਉਹ ਸ਼ਾਇਦ ਤਵਾਰੀਖ ਦੇ ਵਿੱਚ ਵੀ ਇਦਾਂ ਨਹੀਂ ਹੋਇਆ ਹੋਣਾ ਜਿੱਧਰਲੇ ਪਾਸੇ ਨੂੰ ਕਹਾਣੀ ਹੁਣ ਜਾ ਰਹੀ ਆ ਤੇ ਬਹੁਤ ਹੀ ਡੇਂਜਰਸ ਪਾਸੇ ਨੂੰ ਜਾ ਰਹੀ ਆ। ਅ, ਇਮਰਾਨ ਖਾਨ ਦੀ ਅ, ਭੈਣ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਆ, ਜਿਹੜੇ ਅਲੀਮਾ ਖਾਨ ਜੀ ਆ, ਕਿ ਵੀ ਉਹਨਾਂ ਦੀ ਜਾਨ ਨੂੰ ਖਤਰਾ ਹੈ। ਕੱਲ imran riaz khan, ਉੱਥੇ ਦੇ ਇੱਕ ਪੱਤਰਕਾਰ ਨੇ, ਉਹਨਾਂ ਨੇ ਦੱਸਿਆ ਕਿ ਅਲੀਮਾ ਖਾਨ ਨੇ ਇਹ ਗੱਲ ਕਹੀ ਹੈ ਕਿ ਇਮਰਾਨ ਖਾਨ ਨੂੰ ਲੱਗਦਾ ਕਿ ਉਹਨੂੰ ਜੇਲ੍ਹ ਦੇ ਵਿੱਚ ਮੁਰਸੀ ਦੇ ਵਾਂਗ ਮਰਵਾ ਦਿੱਤਾ ਜਾਣਾ ਜਾਂ ਵੀ ਉਹਨਾਂ ਨੂੰ ਐਲੀਮੀਨੇਟ ਕਰ ਦਿੱਤਾ ਜਾਣਾ। ਇਹ ਗੱਲ ਉਹਨਾਂ ਦੀ ਸਿਸਟਰ ਜਿਹੜੀ ਉਹ ਲਗਾਤਾਰ ਕਰ ਰਹੀ ਹੈ। ਪਰ ਜਿਹੜੀ ਅਸਲੀ ਜਿਸ ਜਿਹੜੀ ਡੇਂਜਰਸ ਸਿਚੁਏਸ਼ਨ ਦੇ ਵਿੱਚ ਪਾਕਿਸਤਾਨ ਐਂਟਰ ਕਰ ਰਿਹਾ ਜਾਂ ਕਰ ਚੁੱਕਾ ਹੈ, ਆਪਾਂ ਉਹਦੀ ਗੱਲ ਕਰਦੇ ਹਾਂ। ਇੱਕ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਇਮਰਾਨ ਖਾਨ ਜੇਲ੍ਹ ਦੇ ਵਿੱਚ ਬੰਦ ਹੈ, ਅ, ਜਿਹੜਾ ਉਹਨਾਂ ਦੀ ਜਮਾਤ ਤੇ ਬਹੁਤ ਜ਼ਿਆਦਾ ਸਖਤੀ ਹੋ ਰਹੀ ਹੈ ਤੇ ਉਹ ਇੱਕ ਜਿਹੜਾ ਪੂਰੀ ਸਟੋਰੀ ਹੈਗੀ ਆ, ਉਹਦੇ ਬਾਬਤ ਆਪਾਂ ਕਈ ਵਾਰ ਗੱਲ ਕਰ ਵੀ ਚੁੱਕੇ ਹਾਂ ਵੀ ਕਿੱਦਾਂ ਹੋਇਆ, ਕਿੱਦਾਂ ਉਹਨਾਂ ਨੇ ਜਦੋਜਹਿਦ ਕੀਤੀ ਜਦੋਂ ਉਹਨਾਂ ਨੂੰ ਸਰਕਾਰ ਦੇ ਵਿੱਚੋਂ ਲਾਹਿਆ ਗਿਆ। ਡੈਫੀਨਿਟਲੀ ਪਾਕਿਸਤਾਨ ਜਿਹੜਾ ਤਹਿਰੀਕ ਇਨਸਾਫ ਦੀ ਸਰਕਾਰ ਵੀ, ਇਮਰਾਨ ਖਾਨ ਸਾਹਿਬ ਦੀ ਸਰਕਾਰ ਵੀ ਉਦੋਂ ਹੀ ਬਣੀ ਸੀ ਜਦੋਂ ਉਹਨਾਂ ਨੂੰ ਐਸਟੈਬਲਿਸ਼ਮੈਂਟ ਨੇ ਥਾਪੜਾ ਦਿੱਤਾ ਸੀ। ਪਰ ਇਹ ਜ਼ਰੂਰ ਹੈ ਕਿ ਉਸ ਤੋਂ ਬਾਅਦ ਹੁਣ ਉਹਨਾਂ ਦਾ ਕਹਿਣਾ, ਉਹਨਾਂ ਦੇ ਲੀਡਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਵੀ ਇਹ ਗੱਲਾਂ ਹੁਣ ਸਿੱਖ ਚੁੱਕੇ ਹਾਂ, ਗਾਂਹ ਅਸੀਂ ਇੱਦਾਂ ਨਹੀਂ ਕਰਾਂਗੇ। ਪਰ ਤਿੰਨ ਸਾਢੇ ਤਿੰਨ ਸਾਲ ਬਾਅਦ ਜਿਹੜਾ ਉਹਨਾਂ ਨੂੰ ਹਕੂਮਤ ਤੋਂ ਲਾਹ ਦਿੱਤਾ ਗਿਆ, ਉਸ ਤੋਂ ਬਾਅਦ ਲਗਾਤਾਰ ਜਿਹੜਾ ਇਮਰਾਨ ਖਾਨ ਦੇ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਹੈ। ਉਸ ਤੋਂ ਪਿਛਲੇ ਸਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਬੜੇ ਹੀ ਅ, ਜਿਹੜਾ ਅ, ਨਿਆਣਿਆਂ ਨੂੰ ਵੀ ਸਮਝ ਆਉਂਦੀ ਕਿ ਧੱਕਾ ਕੀਤਾ ਜਾ ਰਿਹਾ, ਇਦਾਂ ਦੇ ਮੁਕਾ- ਇਸ ਤਰੀਕੇ ਨਾਲ ਮੁਕੱਦਮਿਆਂ ਦੇ ਵਿੱਚ ਉਹਨਾਂ ਨੂੰ ਸਜ਼ਾ ਦਿੱਤੀ ਗਈ। ਉਹ ਸਜ਼ਾਵਾਂ ਵੀ ਜਿਹੜੀਆਂ ਕੈਂਸਲ ਹੋ ਰਹੀਆਂ ਨੇ, ਰੱਦ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਹਾਇਰ ਜੁਡੀਸ਼ਰੀ ਦੇ ਵੱਲੋਂ, ਬਟ ਸਟਿਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਪਰ ਇਹ ਤਾਂ ਚਲੋ ਆਪਾਂ ਨੂੰ ਪਤਾ ਹੀ ਹੈ ਕਿ ਆਪਣੇ ਮੁਲਕਾਂ ਦੇ ਵਿੱਚ ਜੇਕਰ ਕਿਸੇ ਨੂੰ ਜੇਲ੍ਹ ਦੇ ਵਿੱਚ ਇੱਦਾਂ ਰੱਖਣਾ ਹੋਵੇ ਤਾਂ ਜਿੰਨੇ ਮਰਜ਼ੀ ਮੁਕੱਦਮੇ ਉਹਦੇ ਤੇ ਇੱਧਰੋਂ ਉੱਧਰੋਂ ਕਰਵਾ ਦਿੱਤੇ ਜਾਂਦੇ ਆ, ਤੇ ਉਹ ਉਸੇ ਤਰੀਕੇ ਨਾਲ ਹਜੇ ਜੇਲ੍ਹ ਦੇ ਵਿੱਚ ਬੰਦ ਨੇ ਤੇ ਲੱਗਦਾ ਵੀ ਇੱਦਾਂ ਕਿ ਜਲਦੀ ਬਾਹਰ ਉਹਨਾਂ ਨੇ ਨਹੀਂ ਆਉਣਾ। ਕੁਛ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਇਮਰਾਨ ਖਾਨ ਸਾਹਿਬ ਦੇ ਵੱਲੋਂ ਕਿ ਥੋੜ੍ਹਾ ਜਿਹਾ ਮਾਹੌਲ ਨੂੰ ਨਰਮ ਕੀਤਾ ਜਾਵੇ ਤਾਂ ਕਿ ਕੋਈ ਗੱਲਬਾਤ ਹੋ ਸਕੇ, ਪਰ ਲੱਗਦਾ ਕਿ ਉਹ ਫਰੂਟਫੁਲ ਸਾਬਤ ਨਹੀਂ ਹੋ ਸਕੀ। ਤੇ ਇਮਰਾਨ ਖਾਨ ਸਾਹਿਬ ਨੇ ਵੀ ਜਿਹੜਾ ਆਪਣੇ ਬਿਆਨਾਂ ਦੇ ਵਿੱਚ ਜਿਹੜੀ ਆ ਦੁਬਾਰਾ ਉਹਦਾ ਦਰਜਾ ਹਰਾਰਤ ਵਧਾ ਦਿੱਤਾ, ਸ਼ਿੱਦਤ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਅ, ਅ, ਜਿਹੜਾ ਵਾਧਾ ਕਰ ਦਿੱਤਾ ਹੈ। ਤੇ ਦੂਜੇ ਪਾਸੇ ਉਹ ਤਾਂ ਚਲੋ ਹੈ ਹੀ ਹੈ, ਜਿਹੜਾ ਮਿਲਟਰੀ ਐਸਟੈਬਲਿਸ਼ਮੈਂਟ ਹੈ ਜਾਂ ਜਿਹੜੀ ਪਾਕਿਸਤਾਨ ਦੀ ਸਮੇਂ ਦੀ ਸਰਕਾਰ ਆ, ਉਹਨਾਂ ਨੇ ਤਾਂ ਸਖਤੀ ਕੀਤੀ ਹੋਈ ਆ। ਹੁਣ ਕਈ ਲੋਕਾਂ ਦਾ ਤਾਂ ਇਹ ਕਹਿਣਾ ਕਿ ਸਰਕਾਰ ਸਰਕੂਰ ਵਾਲਾ ਵੇਰਵਾ ਤੁਸੀਂ ਨਾ ਪਾਓ ਵਿੱਚ, ਅਸਲ ਦੇ ਵਿੱਚ ਇਹ ਮਿਲਟਰੀ ਰੂਲ ਹੀ ਹੈ, ਮਾਰਸ਼ਲ ਲਾਅ ਲੱਗਾ ਹੋਇਆ। ਮਾਰਸ਼ਲ ਲਾਅ ਨੂੰ ਸਿਰਫ ਸਿਰਫ ਜਿਹੜਾ ਜਮਹੂਰੀਅਤ ਵਾਲੇ ਕੱਪੜੇ ਪਵਾਏ ਹੋਏ ਨੇ, ਉਹਨਾਂ ਨੇ ਲਬਾਦਾ ਓੜਿਆ ਹੋਇਆ ਜਮਹੂਰੀਅਤ ਦਾ, otherwise this is a martial law. ਜਿਸ ਤਰੀਕੇ ਨਾਲ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਾਨੂੰਨ ਪਾਸ ਕੀਤੇ ਜਾ ਰਹੇ ਨੇ ਪਰਸਨ ਸਪੈਸੀਫਿਕ। ਇਮਰਾਨ ਖਾਨ ਸਾਹਿਬ ਦੀ ਜਮਾਤ ਦਾ ਜਿਹੜਾ ਜਲਸਾ ਰੋਕਣਾ ਸੀ, ਕਾਈਂਡ ਆਫ ਰੈਲੀ ਕਹਿ ਲਓ, ਉਹਨਾਂ ਦੀ ਰੋਕਣੀ ਸੀ, ਤੇ ਉਹਦੇ ਲਈ ਇੱਕ ਕਾਨੂੰਨ ਬਣਾ ਦਿੱਤਾ ਗਿਆ। ਤੇ ਉਹ ਸਾਬਕਾ ਪ੍ਰਧਾਨ ਮੰਤਰੀ ਨੇ ਸ਼ਾਹਿਦ ਖਾਕਾਨ ਅਬਾਸੀ, ਡੇਢ ਕੁ ਸਾਲ ਪ੍ਰਧਾਨ ਮੰਤਰੀ ਇਮਰਾ- ਜਿਹੜਾ ਰਹੇ ਸੀਗੇ, ਨਵਾਜ਼ ਸ਼ਰੀਫ ਸਾਹਿਬ ਦੀ ਪਾਰਟੀ ਦੇ ਮੇਨ ਆਗੂਆਂ ਦੇ ਵਿੱਚੋਂ ਇੱਕ ਨੇ। ਆਬਵੀਅਸਲੀ ਜੇਕਰ ਅ, ਜਿਹੜਾ ਸ਼ਰੀਫ ਪਰਿਵਾਰ ਨੇ ਕਿਸੇ ਹੋਰ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ ਤੁਸੀਂ ਸਮਝ ਸਕਦੇ ਹੋ ਤਗੜੇ ਲੀਡਰ ਹੋਣਗੇ ਤਾਂ ਹੀ ਬਣਾਇਆ ਹੋਊ। ਤੇ ਸ਼ਾਹਿਦ ਖਾਕਾਨ ਅਬਾਸੀ ਵੀ ਇਸ ਸਾਰੀ ਸਿਆਸਤ ਤੋਂ ਆਪਣੇ ਆਪ ਨੂੰ ਅੱਡ ਕਰ ਚੁੱਕੇ ਨੇ, ਤੇ ਉਹਨਾਂ ਨੇ ਵੀ ਕੱਲ੍ਹ ਮੈਂ ਬਿਆਨ ਉਹਨਾਂ ਦੇ ਵੀ ਦੇਖ ਰਿਹਾ ਸੀ, ਉਹਨਾਂ ਨੇ ਕਿਹਾ ਕਿ ਜੋ ਕੁਝ ਇਹ ਸਾਡੀਆਂ ਪੋਲੀਟੀਕਲ ਜਮਾਤਾਂ ਨਾ ਐਸਟੈਬਲਿਸ਼ਮੈਂਟ ਦਾ ਹੱਥ ਠੋਕਾ ਬਣ ਕੇ ਕਰ ਰਹੀਆਂ ਨੇ, ਇਹ ਸਾਰਾ ਕੁਝ ਇਹਨਾਂ ਨੂੰ ਦੁਬਾਰਾ ਭੁਗਤਣਾ ਪੈਣਾ, ਇਹਨਾਂ ਨੂੰ ਵੀ ਭੁਗਤਣਾ ਪੈਣਾ। ਕੱਲ੍ਹ ਨੂੰ ਜਿਹੜਾ ਉਹਨਾਂ ਦਾ ਮੂਡ ਬਦਲ ਜਾਣਾ ਉੱਪਰ ਵਾਲਿਆਂ ਦਾ, ਉੱਥੇ ਮਤਲਬ ਕਿ ਕੋਈ ਹੋਰ ਚੀਫ ਆ ਜਾਣਾ ਤੇ ਉਹਨਾਂ ਨੇ ਜਿਹੜਾ ਆਪਣਾ ਸਾਰਾ ਸਿਮਤ ਉਹਦੀ ਜੇਕਰ ਖਾਨ ਦੀ ਜਮਾਤ ਦੇ ਨਾਲ ਜਿਹੜਾ ਫਰੈਂਡਸ਼ਿਪ ਹੋ ਗਈ ਤੇ ਇਹ ਜਿਹੜਾ ਸਖਤੀ ਦਾ ਦੌਰ ਸਾਡੇ ਉੱਤੇ ਆ ਜਾਣਾ। ਇਹੀ ਤਾਂ ਚੱਲ ਰਿਹਾ ਪਿਛਲੇ ਸੱਤਰ ਪਝੱਤਰ ਸਾਲ ਤੋਂ। ਹਾਲਾਂਕਿ ਇਮਰਾਨ ਖਾਨ ਸਾਹਿਬ ਦੀ ਜਮਾਤ ਦੇ ਲੋਕਾਂ ਦਾ ਇਹ ਕਹਿਣਾ ਕਿ ਅਸੀਂ ਸਿੱਖ ਚੁੱਕੇ ਹਾਂ, ਅਸੀਂ ਹੁਣ ਉੱਧਰ ਨੂੰ ਨਹੀਂ ਲੈ ਕੇ ਜਾਵਾਂਗੇ, ਸਾਡਾ ਇਹ ਜਿਹੜਾ ਸਾਡੀ ਜਿਹੜੀ ਸਾਰੀ ਜਿਹੜੀ ਜੱਦੋ-ਜਹਿਦ ਹੈ ਉਹ ਇਸ ਗੱਲ ਦੇ ਲਈ ਆ ਕਿ ਪਾਕਿਸਤਾਨ ਦੇ ਵਿੱਚ ਜਮਹੂਰੀਅਤ ਜਿਹੜੀ ਹੋਣੀ ਚਾਹੀਦੀ, ਅਸਲ ਜਮਹੂਰੀਅਤ, ਲੋਕ ਜਿਹਨੂੰ ਚੁਣਨ ਉਹੀ ਜਿਹੜਾ ਰਾਜ ਕਰੇ। ਪਰ ਹੁਣ ਜਿਹੜਾ ਖਤਰਨਾਕ ਪਾਸੇ ਮੈਂ ਇਸ ਕਰਕੇ ਕਹਿ ਰਿਹਾ ਕਿ ਜਿਹੜਾ ਜਿਸ ਤਰੀਕੇ ਨਾਲ ਇਹਨਾਂ ਇੱਕ ਜਲਸਾ ਹੋਇਆ, ਬਹੁਤ ਲੰਬੇ ਸਮੇਂ ਬਾਅਦ ਪਾਕਿਸਤਾਨ ਤਹਿਰੀਕ ਇਨਸਾਫ ਦਾ ਇੱਕ ਜਲਸਾ ਹੋਇਆ, ਉਹਦੇ ਵਿੱਚ ਜਿਹੜਾ ਕੇ ਪੀ ਕੇ ਸੂਬਾ, ਜਿੱਥੇ ਇੱਕੋ ਸੂਬੇ ਦੇ ਵਿੱਚ ਖਾਨ ਸਾਹਿਬ ਦੀ ਜਮਾਤ ਦੀ ਜਿਹੜੀ ਆ ਸਰਕਾਰ ਆ, ਉਹਦੇ ਮੁੱਖ ਮੰਤਰੀ ਨੇ ali amin gandapur, ਕਾਫੀ ਜਿਹੜਾ ਹੌਕਿਸ਼ ਐਲੀਮੈਂਟਸ ਦੇ ਵਿੱਚੋਂ ਮੰਨੇ ਜਾਂਦੇ ਨੇ, ਬੜਾ ਸਖਤੀ ਵਾਲਾ ਨੈਰੇਟਿਵ ਹੁੰਦਾ ਉਹਨਾਂ ਦਾ ਹਮੇਸ਼ਾ, ਇਮਰਾਨ ਖਾਨ ਦੇ ਬੜੇ ਨੇੜਲੇ ਸਾਥੀਆਂ ਦੇ ਵਿੱਚੋਂ ਇੱਕ ਨੇ। ਇਹਨਾਂ ਤੇ ਵੀ ਕਾਫੀ ਤਸ਼ੱਦਦ ਹੋਇਆ ਸੀ। ਉਹਨਾਂ ਨੇ ਕਿਹਾ ਕਿ ਹਾਲਾਂਕਿ ਬਹੁਤ ਸਾਰੀਆਂ ਗੱਲਾਂ ਤਾਂ ਮੈਂ ਦੱਸਦਾ ਨਹੀਂ, ਪਰ ਵੀ ਮੇਰੇ ਉਹ ਉਹਨਾਂ ਦੇ ਬਾਲ ਕੱਢ ਦਿੱਤੇ ਗਏ ਸੀ, ਲੰਬੇ ਬਾਲ ਰੱਖਦੇ ਨੇ, ਹੁਣ ਵੀ ਉਹਨਾਂ ਦੇ ਲੰਬੇ ਬਾਲ ਨੇ ਵੈਸੇ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਖੈਰ ਗੰਡਾਪੁਰ ਸਾਹਿਬ ਜਿਹੜੇ ਆ ਉਹਨਾਂ ਨੇ ਜਲਸੇ ਦੇ ਵਿੱਚ ਬਹੁਤ ਸਖਤ ਤਕਰੀਰ ਕੀਤੀ ਆ। ਹੁਣ ਆਬਵੀਅਸਲੀ ਮੁੱਖ ਮੰਤਰੀ ਨੇ ਸੂਬੇ ਦੇ, ਉਹਨਾਂ ਨੂੰ ਵੀ ਪਤਾ ਕਿ ਇਹਦੇ ਰੈਪਰਕਸ਼ਨਸ ਕੀ ਹੋਣੇ ਆ। ਇਹ ਤੋਂ ਇੱਕ ਗੱਲ ਸਪਸ਼ਟ ਨਜ਼ਰ ਆ ਰਹੀ ਹੈ ਕਿ ਇਮਰਾਨ ਖਾਨ ਸਾਹਿਬ ਤੋਂ ਪੁੱਛ ਕੇ ਹੋਇਆ ਹੋਊਗਾ ਜੋ ਕੁਝ ਵੀ ਹੋਇਆ, ਤੇ ਜੇਕਰ ਉਹਨਾਂ ਤੋਂ ਪੁੱਛ ਕੇ ਹੋਇਆ ਤੇ ਇਹ ਇਹ ਵੀ ਨਜ਼ਰ ਆ ਰਿਹਾ ਕਿ ਜਿੱਦਾਂ ਦੀਆਂ ਗੱਲਾਂ ਉਸ ਜਲਸੇ ਦੀ ਸਪੀਚ ਦੇ ਵਿੱਚ ਗੰਡਾਪੁਰ ਸਾਹਿਬ ਨੇ ਕੀਤੀਆਂ, ਮੁੱਖ ਮੰਤਰੀ ਸਾਹਿਬ ਨੇ, ਇਹਦੇ ਤੋਂ ਤਾਂ ਇਹੀ ਨਜ਼ਰ ਆ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮਾਹੌਲ ਹੋਰ ਸਖਤ ਹੋਣ ਜਾ ਰਿਹਾ, ਜਿਹੜਾ ਪੀਟੀਆਈ ਦਾ ਤੇ ਐਸਟੈਬਲਿਸ਼ਮੈਂਟ ਦਾ ਜਿਹੜਾ ਮੁਕਾਬਲਾ ਆ ਉਹ ਸਿੱਧਾ ਸਿੱਧਾ ਹੋਇਆ ਪਿਆ ਵੀ ਹੁਣ ਕਹਾਣੀ ਬਿਲਕੁਲ ਜਿਹੜੀ ਆ ਬਹੁਤ ਜ਼ਿਆਦਾ ਕੰਢੇ ਤੇ ਆਈ ਪਈ ਹੈ। ਇਹਦੇ ਵਿੱਚ ਸਭ ਤੋਂ ਜਿਹੜੀ ਅਲਾਰਮਿੰਗ ਗੱਲ ਹੈ ਪੂਰੇ ਖਿੱਤੇ ਦੇ ਲਈ, ਪਾਕਿਸਤਾਨ ਦੇ ਲਈ ਤਾਂ ਹੈ ਹੀ ਹੈ, ਕੇਪੀਕੇ ਸੂਬਾ ਜਿੱਥੇ ਇਹਨਾਂ ਦੀ ਹਕੂਮਤ ਆ ਪੀਟੀਆਈ ਦੀ, ਹੁਣ ਉੱਥੇ ਲੰਬੇ ਸਮੇਂ ਤੋਂ ਦਹਿਸ਼ਤਗਰਦੀ ਦੀ ਪ੍ਰੋਬਲਮ ਆ। ਪਹਿਲਾਂ ਵੀ ਜਿਹੜਾ ਤੁਹਾਨੂੰ ਪਤਾ ਕਿ ਉਹ ਏਪੀਐਸ ਦਾ ਅਟੈਕ ਜਿਹੜਾ ਹੋਇਆ ਸੀਗਾ ਸਕੂਲੀ ਬੱਚਿਆਂ ਦੇ ਉੱਤੇ, ਉਹ ਵੀ ਪਿਸ਼ਾਵਰ ਦੇ ਅੰਦਰ ਹੋਇਆ ਸੀ ਕੇਪੀ ਸੂਬੇ ਦੇ ਵਿੱਚ। ਤੇ ਇਹ ਲੰਬੇ ਸਮੇਂ ਤੋਂ ਦਹਿਸ਼ਤਗਰਦੀ ਦੀ ਪ੍ਰੋਬਲਮ ਹੈ ਕਿਉਂਕਿ ਕੇਪੀ ਸੂਬਾ ਜਿਹੜਾ ਆ ਅਫਗਾਨਿਸਤਾਨ ਦੇ ਨਾਲ ਲੱਗਦਾ, ਤੇ ਅਫਗਾਨਿਸਤਾਨ ਦੇ ਵਿੱਚੋਂ ਜਿਹੜੇ ਲੋਕ ਆਉਂਦੇ ਨੇ ਇੱਥੇ, ਜਿਹੜਾ ਸਿਕਿਉਰਿਟੀ ਫੋਰਸਸ ਤੇ ਉਹਨਾਂ ਦੇ ਵਿਚਕਾਰ ਜਿਹੜੀ ਆ ਵਾਰ ਵੀ ਹੁੰਦੀ ਆ, ਤੇ ਉੱਥੋਂ ਆਪਾਂ ਨੂੰ ਪਤਾ ਕਿ ਮਿਲਟਰੀ ਐਸਟੈਬਲਿਸ਼ਮੈਂਟ ਹੈ ਜਿਹੜੀ ਪਾਕਿਸਤਾਨ ਦੀ, ਉਹਨਾਂ ਦੇ ਉੱਤੇ ਇਹੀ ਇਲਜ਼ਾਮ ਹਮੇਸ਼ਾ ਹੀ ਲੱਗਦਾ ਕਿ ਇਹਨਾਂ ਨੇ ਜਿਹੜਾ ਕਦੇ ਵੀ ਬਹੁਤ ਸੱਚੇ ਮਨੋਂ ਇਸ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹਨਾਂ ਨੇ ਆਪਣੇ ਲਿੰਕ ਵੀ ਰੱਖੇ ਨੇ, ਤਾਲਿਬਾਨ ਦੇ ਨਾਲ ਵੀ ਰੱਖਦੇ ਨੇ, ਤੇ ਨਾਲ ਦੀ ਨਾਲ ਲੋਕਾਂ ਨੂੰ ਇਹ ਵੀ ਕਹਿੰਦੇ ਨੇ ਕਿ ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ। ਆਬਵੀਅਸਲੀ ਉਸਾਮਾ ਬਿਨ ਲਾਦੇਨ ਵੀ ਆਪਾਂ ਨੂੰ ਪਤਾ ਕਿ ਬਾਅਦ ਵਿੱਚ ਪਾਕਿਸਤਾਨ ਦੇ ਵਿੱਚੋਂ ਮਿਲਿਆ, ਤਾਂ ਇਸ ਕਰਕੇ ਜਿਹੜੀ ਆ ਦੁਨੀਆ ਬਲੀਵ ਵੀ ਨਹੀਂ ਕਰਦੀ ਇਹਨਾਂ ਗੱਲਾਂ ਨੂੰ। ਹੁਣ ਪਰ ਜਿਹੜੀ ਕੇਪੀਕੇ ਸੂਬਾ ਜਿਹੜਾ ਜਿਹਦੇ ਮੁੱਖ ਮੰਤਰੀ ਨੇ ਗੰਡਾਪੁਰ ਸਾਹਿਬ, ਇਮਰਾਨ ਖਾਨ ਸਾਹਿਬ ਦੀ ਪਾਰਟੀ ਦੇ ਜਿਹੜੇ ਲੀਡਰ ਨੇ, ਉੱਥੇ ਬਹੁਤ ਵੱਡੀ ਸਮੱਸਿਆ ਇਹ ਖੜੀ ਹੋ ਗਈ ਆ ਕਿ ਉੱਥੇ ਦੀ ਜਿਹੜੀ ਪੁਲਿਸ ਆ ਉਹ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ ਉੱਥੇ ਦੀ ਪੁਲਿਸ ਨੇ। ਉਹਦੀ ਉਹਨਾਂ ਦੀ ਪੁਲਿਸ ਦਾ ਇਹ ਕਹਿਣਾ ਕਿ ਕੇਪੀਕੇ ਸੂਬੇ ਦੀ ਸਿਕਿਉਰਿਟੀ ਸਾਨੂੰ ਦਿਓ, ਅਸੀਂ ਇਹਦਾ ਹੱਲ ਕਰਾਂਗੇ, ਮਿਲਟਰੀ ਵਾਲਾ ਆ ਕੇ ਇੱਥੇ ਆਪਣਾ ਆਪਰੇਸ਼ਨ ਕਰਨ ਬੰਦ ਕਰ ਦੇਣ, ਸਾਡਾ ਖੂਨ ਡੁੱਲਦਾ, ਸਾਨੂੰ ਪਤਾ ਅਸੀਂ ਇਹ ਚੀਜ਼ਾਂ ਕਿੱਦਾਂ ਹੱਲ ਕਰਨੀਆਂ।
ਮੁੱਕਦੀ ਗੱਲ ਇਹ ਹੈ ਜੀ, ਉਹ ਜਿਹੜਾ ਬਿਟਵੀਨ ਦਾ ਲਾਈਨਸ ਗੱਲ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਮਰ ਰਹੇ ਹਾਂ, ਸਾਡੇ ਲੋਕ ਮਰ ਰਹੇ ਨੇ, ਸਾਡੇ ਪੁਲਿਸ ਵਾਲੇ ਮਰ ਰਹੇ ਨੇ, ਮਿਲਟਰੀ ਵਾਲੇ ਆਪਣੇ ਜਿਹੜਾ ਇਹਨਾਂ ਦੇ ਜੋੜ ਤੋੜ ਜੋ ਵੀ ਹੋਣਗੇ, ਕਿਸ ਕਿਹਦੇ ਨਾਲ ਕਿੱਦਾਂ ਲੜਨਾ, ਕੀ ਕਰਨਾ, ਇਹ ਆਪਣੇ ਹਿਸਾਬ ਨਾਲ ਕਰ ਰਹੇ ਨੇ। ਸਾਡੇ ਖਿੱਤੇ ਦੀ ਸਿਕਿਉਰਿਟੀ ਦੇ ਲਈ ਜ਼ਰੂਰੀ ਇਹ ਹੈ ਕਿ ਅਸੀਂ ਇਹ ਵਾਰ ਲੜੀਏ। ਤੇ ਉੱਥੇ ਦੇ ਜਿਹੜੇ ਮੁੱਖ ਮੰਤਰੀ ਨੇ ਗੰਡਾਪੁਰ ਸਾਹਿਬ, ਉਹਨਾਂ ਨੇ ਜਿਹੜਾ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਡੇ ਖਿੱਤੇ ਦੀ, ਸਾਡੇ ਸੂਬੇ ਦੀ ਸਿਕਿਉਰਿਟੀ ਦਾ ਸਾਨੂੰ ਪਤਾ ਹੈ ਤੇ ਅਸੀਂ ਉਹਨੂੰ ਆਪਣੇ ਹਿਸਾਬ ਦੇ ਨਾਲ ਹੱਲ ਕਰਨਾ ਚਾਹੁੰਦੇ ਹਾਂ। ਹੁਣ ਤੁਸੀਂ ਇਹ ਦੇਖੋ ਕਿ ਜਿਹੜੀ ਪੁਲਿਸ ਆ ਉਹ ਪ੍ਰੋਟੈਸਟ ਕਰ ਰਹੀ ਆ, ਕੱਲ੍ਹ ਨੂੰ ਜੇਕਰ ਹਾਲਾਤ ਜ਼ਿਆਦਾ ਖਿਲਾਫ ਹੋ ਜਾਂਦੇ ਆ, ਖਰਾਬ ਹੋ ਜਾਂਦੇ ਆ, ਪੁਲਿਸ ਤੇ ਮਿਲਟਰੀ ਇੱਕ ਦੂਜੇ ਦੇ ਆਹਮੋ ਸਾਹਮਣੇ ਆ ਕੇ ਖੜ ਜਾਂਦੇ ਆ, ਤਾਂ ਇਹ ਤਾਂ ਇੱਕ ਤਰੀਕੇ ਨਾਲ ਸਿਵਲ ਵਾਰ ਵਾਲੀ ਸਿਚੁਏਸ਼ਨ ਬਣ ਜਾਣੀ ਹੈ ਤੇ ਹਾਲਾਤ ਤੁਸੀਂ ਸਾਰੇ ਸਮਝਦਾਰ ਹੋ ਕਿ ਕਿੱਧਰ ਨੂੰ ਜਾ ਸਕਦੇ ਆ। ਸੋ ਇਸ ਕਰਕੇ ਅੱਛਾ, ਇਹਨਾਂ ਨੇ ਜਿਹੜੀ ਸਪੀਚ ਕੀਤੀ ਜਲਸੇ ਦੇ ਵਿੱਚ, ਜਿਹੜਾ ਐਤਵਾਰ ਨੂੰ ਜਲਸਾ ਹੋਇਆ, ਉਹਦੇ ਵਿੱਚ ਵੀ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਬਹੁਤ ਜ਼ਿਆਦਾ ਸਖਤ ਗੱਲਾਂ ਕੀਤੀਆਂ ਤੇ ਇਹਦੇ ਤੋਂ ਵੀ ਲੱਗ ਰਿਹਾ ਕਿ ਜਿਹੜਾ ਖਾਨ ਨੂੰ ਵੀ ਲੱਗਦਾ ਕਿ ਹੁਣ ਸਾਡੀ ਗੱਲਬਾਤ ਦੇ ਨਾਲ ਤਾਂ ਨਹੀਂ ਸੈੱਟ ਹੋਣਾ, ਸੋ ਇਸ ਕਰਕੇ ਹੁਣ ਫਿਰ ਆ ਜਾਓ ਬਈ ਸੜਕਾਂ ਵਾਲੇ ਪਾਸੇ ਆ ਜਾਓ ਵੀ ਅਸੀਂ ਵੀ ਲੋਕਾਂ ਨੂੰ ਕੱਢ ਕੇ ਜਿਹੜਾ ਜਦੋਜਹਿਦ ਕਰਦੇ ਹਾਂ ਪੂਰੀ। ਫਿਰ ਉਹ ਤਾਂ ਉਹੀ ਗੱਲ ਹੈ ਜੀ, ਫਿਰ ਇਹ ਜਿਹੜਾ ਸਰਕਾਰ ਆ, ਸਮੇਂ ਦੀ ਸਰਕਾਰ ਆ ਜਾਂ ਐਸਟੈਬਲਿਸ਼ਮੈਂਟ ਹੈ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਜਦੋਂ ਉਹ ਜਲਸੇ ਜਲੂਸ ਕਰਨਗੇ ਤੇ ਉਧਰੋਂ ਜਿਹੜਾ ਤੇ ਇਹਦੇ ਵਿੱਚ ਜਿਹੜਾ ਲੋਕਾਂ ਦੀ ਜਿਹੜਾ ਖੁਦਾ ਨਾ ਖਾਸਤਾ ਲੋਕਾਂ ਦੀਆਂ ਜਾਨਾਂ ਵੀ ਜਾ ਸਕਦੀਆਂ, ਕੁਝ ਵੀ ਹੋ ਸਕਦਾ। ਤੇ ਇਹਨਾਂ ਨੇ ਸਪੀਚ ਦੇ ਵਿੱਚ ਕਿਹਾ, ali amin gandapur ਨੇ ਇੱਕ ਤਾਂ ਬਹੁਤ ਸਖਤ ਸਪੀਚ ਕੀਤੀ ਇਹਨਾਂ ਨੇ ਸਾਰਿਆਂ ਦੇ ਖਿਲਾਫ, ਜਿਹੜਾ ਬੜੇ ਵੈਸੇ ਕਿਸੇ ਵੀ ਲੀਡਰ ਨੂੰ ਇਦਾਂ ਦੇ ਸ਼ਬਦ ਵਰਤਣੇ ਨਹੀਂ ਚਾਹੀਦੇ ਜਿਹੜੇ ਉਹਨਾਂ ਨੇ ਵਰਤੇ ਨੇ, ਬਟ ਉਹਨਾਂ ਨੇ ਜਿਹੜਾ ਕਿਹਾ ਕਿ ਵੀ ਜੇ ਤਾਂ ਤੁਸੀਂ ਖਾਨ ਨੂੰ ਪੰਦਰਾਂ ਦਿਨਾਂ ਦੇ ਵਿੱਚ ਛੱਡ ਦਿਓ। ਉਹਨਾਂ ਨੇ ਕਿਹਾ ਕਿ ਮੇਰੀ ਵਕੀਲਾਂ ਨਾਲ ਗੱਲ ਹੋਈ ਆ, ali amin gandapur ਮੁੱਖ ਮੰਤਰੀ ਕੇ ਪੀ ਕੇ ਨੇ ਕਿਹਾ ਕਿ ਮੇਰੀ ਵਕੀਲਾਂ ਨਾਲ ਗੱਲ ਹੋਈ ਆ, ਇਮਰਾਨ ਖਾਨ ਦੇ ਸਾਰੇ ਕੇਸ ਖਤਮ ਹੋ ਚੁੱਕੇ ਨੇ, ਤੁਸੀਂ ਉਹਨੂੰ ਧੱਕੇ ਦੇ ਨਾਲ ਜੇਲ੍ਹ ਦੇ ਵਿੱਚ ਨਹੀਂ ਰੱਖ ਸਕਦੇ, ਪੰਦਰਾਂ ਦਿਨਾਂ ਦੇ ਵਿੱਚ ਉਹਨੂੰ ਛੱਡ ਦਿਓ, ਨਹੀਂ ਤਾਂ ਫਿਰ ਅਸੀਂ ਆਵਾਂਗੇ ਤਾਂ ਛੁਡਾ ਕੇ ਲੈ ਜਾਵਾਂਗੇ, ਅਸੀਂ ਕੇਪੀ ਤੋਂ ਚੱਲਾਂਗੇ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਇੱਕ ਜਥੇ ਦੇ ਰੂਪ ਦੇ ਵਿੱਚ ਆਵਾਂਗੇ ਤਾਂ ਖਾਨ ਨੂੰ ਛੁਡਾ ਕੇ ਲੈ ਜਾਵਾਂਗੇ। ਉਸ ਤੋਂ ਬਾਅਦ ਕੁਝ ਸਮੇਂ ਦੇ ਲਈ ਇਹ ਵੈਸੇ ਲਾਪਤਾ ਵੀ ਹੋ ਗਿਆ, ਫਿਰ ਇਹ ਵੀ ਬੜਾ ਰੌਲਾ ਪੈ ਗਿਆ ਪ- ਪਾਕਿਸਤਾਨ ਦੇ ਮੀਡੀਆ ਦੇ ਵਿੱਚ ਕਿ ਇੱਕ ਮੁ- ਇੱਕ ਸੂਬੇ ਦਾ ਮੁੱਖ ਮੰਤਰੀ ਨਹੀਂ ਲੱਭ ਰਿਹਾ, ਉਹ ਪਤਾ ਨਹੀਂ ਕਿੱਥੇ ਚਲੇ ਗਿਆ। ਤੇ ਖੈਰ ਚਲੋ ਬਾਅਦ ਵਿੱਚ ਆ ਗਏ। ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੇ ਪਹਿਲੀ ਵਾਰ ਜਿਹੜਾ ਉਹ ਇਸ ਸਾਰੇ ਸਿਨੈਰੀਓ ਤੋਂ ਬਾਅਦ ਪਹਿਲੀ ਵਾਰ ਉਹ ਕੱਲ੍ਹ ਜਿਹੜਾ ਰੂਬਰੂ ਹੋਏ ਨੇ ਆਪਣੇ ਲੋਕਾਂ ਦੇ, ਜਿਹਦੇ ਵਿੱਚ ਉਹਨਾਂ ਨੇ ਇੱਕ ਹੋਰ ਅਲਾਰਮਿੰਗ ਗੱਲ ਕੀਤੀ ਆ। ਇਹ ਇਮਰਾਨ ਖਾਨ ਨੂੰ ਛਡਾਉਣ ਦੀ ਗੱਲ ਤਾਂ ਚਲੋ ਉਹਨਾਂ ਨੇ ਕਹਿ ਦਿੱਤੀ, ਸ- ਅ, ਜਿਹੜੀ ਆ ਸੂਬੇ ਆਪਣੇ ਅ, ਜਲਸੇ ਦੀ ਗਰਮਾ ਗਰਮੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਚਲੋ ਕਹਿ ਦਿੱਤੀ, ਹਾਲਾਂਕਿ ਤੁਹਾਨੂੰ ਪਤਾ ਕਿ ਸਾਰੇ ਜਿਹੜੇ ਸਿਆਸਤਦਾਨ ਨੇ ਕੋਈ ਵੀ ਮੂਵ ਬੜਾ ਸੋਚ ਸਮਝ ਕੇ ਕਰਦੇ ਨੇ। ਕੱਲ੍ਹ ਜਿਹੜੀ ਉਹਨਾਂ ਨੇ ਗੱਲ ਕਹੀ ਆ ਉਹ ਹੋਰ ਵੀ ਅਲਾਰਮਿੰਗ ਆ। ਉਹਨਾਂ ਨੇ ਕਿਹਾ ਕਿ ਜਿਹੜਾ ਕੇਪੀਕੇ ਦੇ ਲੋਕ ਮਰ ਰਹੇ ਨੇ, ਅਫਗਾਨਿਸਤਾਨ ਦੇ ਨਾਲ ਤੁਸੀਂ ਗੱਲ ਨਹੀਂ ਕਰ ਰਹੇ, ਅਫਗਾਨਿਸਤਾਨ ਦੇ ਨਾਲ ਤਰੀਕੇ ਨਾਲ ਗੱਲ ਕਰਨੀ ਪੈਣੀ ਆ, ਉਹਨਾਂ ਨੂੰ ਸਮਝਾਉਣਾ ਪੈਣਾ। ਤੇ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਗੱਲ ਕਰਾਂਗੇ, ਮਤਲਬ ਕਿ ਐਜ਼ ਅ ਸੂਬੇ ਦਾ ਮੁੱਖ ਮੰਤਰੀ ਮੈਂ ਅਫਗਾਨਿਸਤਾਨ ਇੱਕ ਕੰਟਰੀ ਦੇ ਨਾਲ ਗੱਲ ਕਰੂੰਗਾ, ਤੁਹਾਨੂੰ ਚੰਗਾ ਲੱਗਦਾ ਨਹੀਂ ਚੰਗਾ ਲੱਗਦਾ ਤਾਂ ਵੀ ਠੀਕ ਆ। ਇਹ ਉਹਨਾਂ ਨੇ ਇਸ਼ਾਰਾ ਆਬਵੀਅਸਲੀ ਜਿਹੜੀ ਇਸਲਾਮਾਬਾਦ ਬੈਠੇ ਆ ਸ਼ਹਿਬਾਜ਼ ਸ਼ਰੀਫ ਸਾਹਿਬ ਉਹਨਾਂ ਨੂੰ ਵੀ ਕਰਤਾ, ਜਿਹੜੇ ਰਾਵਲਪਿੰਡੀ ਬੈਠੇ ਆ ਆਸਮ ਮੁਨੀਰ ਸਾਹਿਬ ਉਹਨਾਂ ਨੂੰ ਵੀ ਕਰਤਾ ਕਿ ਭਾਈ ਮਰਜ਼ੀ ਤੁਹਾਡੀ ਹੈ, ਅਫਗਾਨਿਸਤਾਨ ਦੇ ਨਾਲ ਹੁਣ ਗੱਲ ਤਾਂ ਮੈਂ ਕਰੂੰਗਾ ਤੇ ਮੈਂ ਆਪਣੇ ਸੂਬੇ ਨੂੰ ਆਪਣੇ ਹਿਸਾਬ ਦੇ ਨਾਲ ਚਲਾਊਂਗਾ, ਕਿਉਂਕਿ ਸਾਡੇ ਲੋਕ ਮਰ ਰਹੇ ਨੇ, ਖੂਨ ਸਾਡਾ ਵਹਿ ਰਿਹਾ, ਤੁਹਾਨੂੰ ਇਹਦੇ ਨਾਲ ਫਰਕ ਕੋਈ ਨਹੀਂ ਪੈਂਦਾ, ਪੁਲਿਸ ਦਾ ਜਿਹੜਾ ਪ੍ਰੋਟੈਸਟ ਚੱਲ ਰਿਹਾ, ਉਹ ਵੀ ਮੈਂ ਤੁਹਾਨੂੰ ਦੱਸ ਚੁੱਕਾ। ਸੋ ਇਹਨਾਂ ਦੋਨਾਂ ਚੀਜ਼ਾਂ ਨੂੰ ਜੇਕਰ ਤੁਸੀਂ ਕਨੈਕਟ ਕਰੋ, ਦੂਜੇ ਪਾਸੇ ਇਮਰਾਨ ਖਾਨ ਸਾਹਿਬ ਨੂੰ ਛਡਾਉਣ ਦੀਆਂ ਗੱਲਾਂ ਜਾਂ ਬਹੁਤ ਸਖਤੀ ਵਾਲਾ ਬਿਆਨੀਆ, ਤੇ ਬਹੁਤ ਈਜ਼ੀਲੀ ਤੁਸੀਂ ਅੰਡਰਸਟੈਂਡ ਕਰ ਸਕਦੇ ਹੋ ਕਿ ਜਿਹੜੀ ਸਥਿਤੀ ਆ ਬਹੁਤ ਜ਼ਿਆਦਾ ਜਿਹੜੀ ਆ ਉਹ ਕਸ਼ੀਦਗੀ ਵੱਲ ਨੂੰ ਵੱਧ ਰਹੀ ਆ। ਤੇ ਕੇਪੀ ਸੂਬਾ ਜਿਹੜਾ ਉੱਥੇ ਲਗਾਤਾਰ ਆ ਦੂ ਤੀਜੀ ਵਾਰ ਮੇਰਾ ਖਿਆਲ ਇਮਰਾਨ ਖਾਨ ਸਾਹਿਬ ਦੀ ਜਮਾਤ ਦੀ ਹਕੂਮਤ ਬਣੀ ਹੈ, ਤੇ ਉਹ ਜਿਹੜਾ ਬਹੁਤ ਵੱਡੀ ਸਪੋਰਟ ਬੇਸ ਆ ਕੇਪੀ ਦਾ, ਕਹਿ ਲਓ ਕਿ ਬੱਚਾ ਬੱਚਾ ਇਮਰਾਨ ਖਾਨ ਸਾਹਿਬ ਦੇ ਨਾਲ ਆ। ਤੇ ਜੇਕਰ ਇਦਾਂ ਦੀ ਸਥਿਤੀ ਬਣਦੀ ਆ, ਆਪਾਂ ਹੁਣ ਜੇਕਰ ਐਨਾਲਿਸਿਸ ਕਰੀਏ ਇਸ ਚੀਜ਼ ਦਾ ਨਾ, ਆਪਾਂ ਮੈਂ ਆਪਣਾ ਮੈਨੂੰ ਜਿਹੜਾ ਜ਼ਾਤੀ ਤੌਰ ਤੇ ਕੀ ਲੱਗਦਾ ਕਿ ਤੁਸੀਂ ਸੋਚ ਕੇ ਦੇਖੋ ਕਿ ਇੱਕ ਸੂਬੇ ਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਇਮਰਾਨ ਖਾਨ ਸਾਡਾ ਲੀਡਰ ਆ, ਉਹਨੂੰ ਇਹਨਾਂ ਨੇ ਮਤਲਬ ਪਾਕਿਸਤਾਨ ਨੇ, ਜਾਂ ਜਿਹਦੇ ਵਿੱਚ ਪਾਕਿਸਤਾਨ ਦੇ ਵਿੱਚ ਕੀ ਆ ਵੱਡੇ ਪੱਧਰ ਤੇ ਤਾਂ ਪੰਜਾਬੀ ਆਉਂਦੇ ਨੇ, ਕਿ ਇਹਨਾਂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਤੇ ਧੱਕੇ ਨਾਲ ਉਹਨੂੰ ਛੱਡ ਨਹੀਂ ਰਹੇ, ਤੇ ਉੱਤੋਂ ਸਾਡੇ ਸੂਬੇ ਦੀ ਸਿਕਿਉਰਿਟੀ ਦੇ ਨਾਲ ਵੀ ਜਿਹੜੀ ਆ ਜਿਹੜੀ ਇਹ ਖੇਡਾਂ ਕਰ ਰਹੇ ਨੇ, ਆਪਣੇ ਹਿਸਾਬ ਦੇ ਨਾਲ ਉਹਨੂੰ ਚਲਾਉਣਾ ਚਾਹੁੰਦੇ ਨੇ, ਲੋਕ ਸਾਡੇ ਮਰ ਰਹੇ ਨੇ ਤਾਂ ਇਹ ਦੇਖ ਨਹੀਂ ਰਹੇ ਕਿ ਕਿੱਧਰ ਨੂੰ ਕਹਾਣੀ ਜਾ ਰਹੀ ਆ, ਤੇ ਨਾ ਹੀ ਜਿਹੜਾ ਸਾਡਾ ਸਾਥ ਦੇ ਰਹੇ ਨੇ। ਉੱਤੋਂ ਪੁਲਿਸ ਦਾ ਪ੍ਰੋਟੈਸਟ ਇਸ ਕਰਕੇ ਚੱਲ ਰਿਹਾ ਕਿ ਤੁਸੀਂ ਸਾਨੂੰ ਸਾਡੇ ਹਿਸਾਬ ਦੇ ਨਾਲ ਜਿਹੜੀਆਂ ਕਾਰਵਾਈਆਂ ਨਹੀਂ ਕਰਨ ਦਿੰਦੇ। ਤੇ ਇਹ ਬਿਲਕੁਲ ਕਲੈਸ਼ ਵਾਲੀ ਸਥਿਤੀ ਹੈ ਜੀ ਮਿਲਟਰੀ ਦੀ ਤੇ ਪੁਲਿਸ ਦੀ। ਜੇਕਰ ਕਲੈਸ਼ ਹੁੰਦਾ ਤਾਂ ਬਹੁਤ, ਜਿਵੇਂ ਮੈਂ ਪਹਿਲਾਂ ਕਿਹਾ, ਕਿ ਖੁਦਾ ਨਾ ਖਾਸਤਾ ਗੱਲ ਜਿਹੜੀ ਆ ਸਿਵਲ ਵਾਰ ਵਾਲੇ ਪਾਸੇ ਨੂੰ ਵੀ ਤੁਰ ਸਕਦੀ ਹੈ। ਤੇ ਉਧਰੋਂ ਦੂਜੇ ਪਾਸਿਓਂ ਇਹ ਤਾਂ ਚਲੋ ਇਹਨਾਂ ਦੇ ਤਾਂ ਉੱਤੇ ਕਹਿ ਲਓ ਕਿ ਇੱਕ ਤਰੀਕੇ ਨਾਲ ਸਖਤੀ ਹੈ, ਤੇ ਇਹ ਇਹ ਤਾਂ ਸਖਤੀ ਵਾਲੀਆਂ ਗੱਲਾਂ ਕਰਦੇ ਵੀ ਨੇ। ਜਿਹੜੇ ਸਰਕਾਰ ਦੇ ਵਿੱਚ ਨੇ ਉਹ ਉਹ ਵੀ ਇੱਕ ਪੈਰ ਪਿੱਛੇ ਲੈਣ ਨੂੰ ਤਿਆਰ ਨਹੀਂ, ਉਹ ਵੀ ਕਹਿ ਰਹੇ ਨੇ ਵੀ ਜੋ ਹੋ ਜਾਵੇ ਅਸੀਂ ਤਾਂ ਵੀ ਚੱਕ ਫੱਟੇ ਦੇਣੇ ਆ, ਤੁਸੀਂ ਕਰ ਲਓ ਜੋ ਕਰਨਾ। ਇੱਕ ਪੀਟੀਆਈ ਦੇ ਇਮਰਾਨ ਖਾਨ ਦੇ ਬੜੇ ਨੇੜਲੇ ਸਾਥੀਆਂ ਦੇ ਵਿੱਚੋਂ ਇੱਕ ਸੀਗੇ ਫੈਸਲ ਵਾਵੜਾ, ਉਹ ਜਿਹੜਾ ਹੁਣ ਪਾਲਾ ਬਦਲ ਗਿਆ, ਐਸਟੈਬਲਿਸ਼ਮੈਂਟ ਵਾਲੇ ਪਾਸੇ ਚਲੇ ਗਏ। ਜਿੰਨੇ ਜਿਹੜਾ ਜਿਸ ਕਹਿ ਲਓ ਕਿ ਇੱਕ ਤਰੀਕੇ ਦੀ ਹਮਾਕਤ ਹੀ ਹੁੰਦੀ ਵੀ ਤੁਸੀਂ ਇੱਦਾਂ ਟੀਵੀ ਤੇ ਬੈਠ ਕੇ ਕਹਿ ਰਹੇ ਹੋ ਕਿ ਜੋ ਸਾਡੇ ਦਿਲ ਚ ਆਉਂਦਾ ਅਸੀਂ ਕਰਾਂਗੇ, ਬਈ ਅਸੀਂ ਜੇ ਅਸੀਂ ਕਰ ਸਕਦੇ ਹਾਂ। ਉਹ ਸਿੱਧਾ ਸਿੱਧਾ ਉਹਨਾਂ ਦਾ ਇਸ਼ਾਰਾ ਸੀਗਾ ਕਿ ਸਾਡੇ ਕੋਲ ਤਾਕਤ ਹੈ, ਅਸੀਂ ਕਰ ਸਕਦੇ ਹਾਂ, ਬਈ ਅਸੀਂ ਕਾਨੂੰਨ ਬਣਾਉਣਾ ਪਿਆ ਸਾਨੂੰ, ਬਈ ਕਿਸੇ ਨੂੰ ਜਿਹੜਾ ਕੋਈ ਵੀ ਕਾਨੂੰਨ ਇੱਦਾਂ ਦਾ ਬਣਾਉਣਾ ਪਿਆ ਜਿਹੜਾ ਸਾਨੂੰ ਲੱਗਾ ਕਿ ਬਣਾਉਣਾ ਚਾਹੀਦਾ, ਅਸੀਂ ਬਣਾਵਾਂਗੇ। ਤੇ ਉਹ ਕਾਨੂੰਨ ਇਹ ਬਣ ਰਿਹਾ, ਇੱਕ ਤਾਂ ਮੈਂ ਜਲਸੇ ਦੇ ਸੰਬੰਧਿਤ ਕਾਨੂੰਨ ਦੀ ਗੱਲ ਕੀਤੀ ਆ ਕਿ ਦੇਖੋ ਜੀ ਇਹਨਾਂ ਨੇ ਜਲਸਾ ਰੋਕਣਾ ਸੀ ਤਾਂ ਉਹਨਾਂ ਨੇ ਇੱਕ ਕਾਨੂੰਨ ਬਣਾਤਾ, ਤੇ ਹੁਣ ਇੱਕ ਇਹ ਦੱਸਦੇ ਆ ਕਿ ਜਿਹੜਾ ਸਾਰੀਆਂ ਪਾਰਟੀਆਂ ਨੂੰ ਜੋੜ ਤੋੜ ਕਰਕੇ ਇਕੱਠੇ ਕਰਕੇ ਇੱਕ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸੁਪਰੀਮ ਕੋਰਟ ਦੇ ਜਿਹੜੇ ਜੱਜਾਂ ਦੀ ਜਿਹੜੀ ਆ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਵਧਾ ਦਿੱਤੀ ਜਾਵੇ, ਮੁਲਾਜ਼ਮਤ ਦੇ ਵਿੱਚ ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਇਸ ਸਮੇਂ ਚੀਫ ਜਸਟਿਸ ਨੇ ਉਹ ਤਿੰਨ ਸਾਲ ਜਿਹੜਾ ਹੋਰ ਆਪਣੀ ਕੁਰਸੀ ਤੇ ਰਹਿ ਸਕਣ। ਤੇ ਇਹਨਾਂ ਨੂੰ ਇਹ ਲੱਗਦਾ ਕਿ ਜਿਹੜਾ ਇਹਨਾਂ ਤੋਂ ਬਾਅਦ ਚੀਫ ਜਸਟਿਸ ਜਿਨ੍ਹਾਂ ਨੇ ਬਣਨਾ ਉਹ ਸ਼ਾਇਦ ਜਿਹੜਾ ਉਹਦਾ ਟਿਲਟ ਹੋ ਸਕਦਾ ਕਿ ਇਹਨਾਂ ਦੇ ਖਿਲਾਫ ਹੋਵੇ, ਜਾਂ ਉਹ ਉਹਦੇ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਇਮਰਾਨ ਖਾਨ ਨੂੰ ਜਿਹੜਾ ਕੋਈ ਸੌਖ ਮਿਲ ਸਕਦੀ ਹੋਵੇ, ਆਸਾਨੀਆਂ ਉਹਦੇ ਲਈ ਪੈਦਾ ਹੋ ਸਕਦੇ ਹੋਣ। ਸੋ ਇਸ ਕਰਕੇ ਇੱਕ ਕਾਨੂੰਨ ਬਣਾਇਆ ਜਾ ਰਿਹਾ। ਇਹ ਇਹ ਤੁਸੀਂ ਦੇਖੋ ਕਿ ਜੇਕਰ ਇੱਕ ਬੰਦੇ ਨੂੰ ਰੋਕਣ ਦੇ ਲਈ, ਇੱਕ ਪਾਰਟੀ ਨੂੰ ਰੋਕਣ ਦੇ ਲਈ ਕਿਸੇ ਮੁਲਕ ਦੇ ਅੰਦਰ ਕਾਨੂੰਨ ਬਣਨੇ ਸ਼ੁਰੂ ਹੋ ਜਾਣ ਤਾਂ ਉਹ ਮੁਲਕ ਕਿੱਧਰ ਨੂੰ ਜਾ ਸਕਦਾ। ਇਸੇ ਸਭ ਦੇ ਦਰਮਿਆਨ ਡੇ ਬਾਏ ਡੇ ਕਹਾਣੀ ਚੱਲ ਰਹੀ ਹੈ ਕਿ ਅੱਜ ਦਾ ਦਿਨ ਕੱਢ ਲਿਆ, ਕੱਲ੍ਹ ਨੂੰ ਕਿੱਦਾਂ ਚੱਲਾਂਗੇ, ਅੱਜ ਦਾ ਦਿਨ ਕੱਢ ਲਿਆ, ਕੱਲ੍ਹ ਨੂੰ ਕੀ ਕਰਾਂਗੇ, ਕਿੱਥੋਂ ਪੈਸੇ ਆਉਣੇ ਆ। ਆਈਐਮਐਫ ਵਾਲੇ ਕਹਿੰਦੇ ਆਪਣੇ ਜਿਹੜੇ ਮਿੱਤਰ ਦੇਸ਼ ਆ ਉਹਨਾਂ ਤੋਂ ਪੈਸੇ ਲੈ ਕੇ ਆਓ ਭਾਈ, ਓਨਾ ਚਿਰ ਨਹੀਂ ਤਾਂ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਤੇ ਉਹ ਹੁਣ ਆਈ ਆਈਐਮਐਫ ਦਾ ਪ੍ਰੋਗਰਾਮ ਫਿਰ ਆਹ ਅਗਾਂਹ ਇੱਕ ਦੋ ਦਿਨਾਂ ਦੇ ਵਿੱਚ ਫਿਰ ਜਿਹੜਾ ਇੱਕ ਦੋ ਹਫ਼ਤਿਆਂ ਦੇ ਵਿੱਚ ਰੌਲਾ ਪੈਣ ਵਾਲਾ ਕਿ ਪ੍ਰੋਗਰਾਮ ਜਿਹੜਾ ਰੀਨਿਊ ਹੋਣਾ ਜਾਂ ਨਹੀਂ ਹੋਣਾ। ਤੇ ਸਟੇਬਿਲਿਟੀ ਕਿੱਥੋਂ ਆਊਗੀ? ਜਿੱਥੋਂ ਜਦੋਂ ਤੁਹਾਡਾ ਸਾਰਾ ਜਿਹੜਾ ਨਿਜ਼ਾਮ ਆ, ਚਾਹੇ ਐਸਟੈਬਲਿਸ਼ਮੈਂਟ ਵਾਲੇ ਆ, ਚਾਹੇ ਵਕੀਲ ਵਾਲੇ ਪਾਸੇ ਆ, ਚਾਹੇ ਜਿਹੜੀ ਤੁਹਾਡੀ ਬਿਊਰੋਕ੍ਰੇਸੀ ਆ, ਉਹਨਾਂ ਦੀਆਂ ਤਾਂ ਸਾਰਿਆਂ ਦੀਆਂ ਦੌੜਾਂ ਲੱਗੀਆਂ ਇਸ ਪਾਸੇ ਕਿ ਅਸੀਂ ਖਾਨ ਨੂੰ ਕਿੱਦਾਂ ਰੋਕਣਾ ਤੇ ਉਹਨਾਂ ਨੇ ਮੁਲਕ ਕਿੱਦਾਂ ਚਲਾਉਣਾ ਤੇ ਕਦੋਂ ਚਲਾਉਣਾ, ਜਦੋਂ ਉਹਨਾਂ ਦਾ ਸਾਰਾ ਜ਼ੋਰ ਹੀ ਇਸ ਪਾਸੇ ਲੱਗਾ ਰਹਿੰਦਾ। ਪਾਰਲੀਮੈਂਟ ਦੇ ਵਿੱਚ ਵੜ ਕੇ ਜੀ ਇਹਨਾਂ ਨੇ ਗ੍ਰਿਫਤਾਰ ਕੀਤੇ। ਇੱਕੋ ਜਗ੍ਹਾ ਹੈ ਜਿੱਥੇ ਜਿੱਥੇ ਉਹਨਾਂ ਨੂੰ ਪ੍ਰਿਵਿਲੇਜ ਹੁੰਦੀ ਆ ਪਾਰਲੀਮੈਂਟ ਦੇ ਜਿਹੜੇ ਆ ਮੈਂਬਰਸ ਨੂੰ, ਨੈਸ਼ਨਲ ਅਸੈਂਬਲੀ ਆਫ ਪਾਕਿਸਤਾਨ ਜਿਹੜੀ ਆ ਇਸਲਾਮਾਬਾਦ ਦੇ ਅੰਦਰ, ਉਹਦੇ ਅੰਦਰ ਪੁਲਿਸ ਨੇ ਜਾ ਕੇ ਤਿੰਨ ਜਾਂ ਦੋ ਤਿੰਨ ਜਿਹੜੇ ਮੈਂਬਰ ਆ ਤਹਿਰੀਕ ਇਨਸਾਫ ਦੇ ਜਿਹੜੇ ਐਮਪੀਜ਼ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਉਹ ਹੁਣ ਰੌਲਾ ਪੈ ਗਿਆ ਵੀ ਯਾਰ ਇਹ ਤਾਂ ਜਾ ਨਹੀਂ ਸਕਦੇ ਪਾਰਲੀਮੈਂਟ ਦੇ ਵਿੱਚ ਅੰਦਰ, ਤੇ ਜੇ ਅੱਜ ਹੁਣ ਚਲੇ ਗਏ ਤਾਂ ਕੱਲ੍ਹ ਨੂੰ ਕੀ ਬਣੂਗਾ? ਤੇ ਉਹ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਉਹਨਾਂ ਨੂੰ ਵੀ ਇਸ ਗੱਲ ਦਾ ਡਰ ਪੈ ਗਿਆ ਵੀ ਇੱਥੇ ਤਾਂ ਇੱਕ ਜਗ੍ਹਾ ਸੀ ਜਿੱਥੇ ਅਸੀਂ ਬਚੇ ਹੋਏ ਸੀ, ਵੀ ਇੱਥੇ ਵੀ ਆ ਕੇ ਇਹ ਚੱਕਣ ਲੱਗ ਪਏ ਤਾਂ ਕੱਲ੍ਹ ਨੂੰ ਬਣੂ ਕੀ? ਸੋ ਬਹੁਤ ਜ਼ਿਆਦਾ ਜਿਹੜੀ ਆ ਕਸ਼ੀਦਗੀ ਵੱਧ ਚੁੱਕੀ ਆ। ਸੋ ਖੈਰ ਲਗਾਤਾਰ ਤੁਹਾਡੇ ਨਾਲ ਜਿਹੜੀ ਆ ਗੱਲਬਾਤ ਪਾਕਿਸਤਾਨ ਦਾ ਕੀ ਮਾਹੌਲ ਆ ਇਹਦੇ ਬਾਬਤ ਜਾਂ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਕਰਦੇ ਰਵਾਂਗੇ। ਕਮਲਾ ਹੈਰਿਸ ਤੇ ਡੋਨਲਡ ਟਰੰਪ ਦੀ ਜਿਹੜੀ ਡਿਬੇਟ ਹੋਈ ਆ, ਅਗਲੇ ਜਿਹੜਾ ਗੱਲਬਾਤ ਦੇ ਵਿੱਚ ਉਹਦਾ ਜ਼ਿਕਰ ਕਰਦੇ ਆ। ਸੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।